ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਦੀ ਅਗਵਾਈ ਦੇ ਵਿੱਚ ਪੂਰਾ ਸਿੱਖ ਕੌਮ, ਖਾਸ ਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੈਂ ਸਮਝਦਾ ਸਮੁੱਚੇ ਮੈਂਬਰ ਸਾਹਿਬਾਨ ਨੇ ਬਹੁਤ ਅੱਜ ਫੇਰ ਵਿਸ਼ਵਾਸ ਜਤਾਇਆ। ਇਹ ਪਹਿਲੀ ਵਾਰ ਹੋਇਆ ਜਦੋਂ ਸਰਕਾਰਾਂ ਬਣਦੀਆਂ, ਚਾਹੇ ਦੇਸ਼ ਦੀ ਬਣੇ ਚਾਹੇ ਸੂਬੇ ਦੀ ਬਣੇ, ਮੈਂ ਕਿਤੇ ਨਹੀਂ ਵੇਖਿਆ ਕਿ ਪਾਰਟੀ ਪ੍ਰਧਾਨ ਕੱਲੇ-ਕੱਲੇ ਮੈਂਬਰ ਪਾਰਲੀਮੈਂਟ ਦੀ ਰਾਏ ਲੈਂਦਾ, ਕੱਲੇ-ਕੱਲੇ ਵਿਧਾਇਕ ਦੀ ਰਾਏ ਲੈਂਦਾ, ਪਰ ਇੱਕ ਵਾਹਦ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਹਰ ਸਾਲ ਕਿੰਨਾ ਬਿਜੀ ਹੋਵੇ, ਚਾਹੇ ਜਿਮਣੀ ਚੋਣ ਚੱਲ ਰਹੀ ਹੈ ਤਰਨਤਾਰਨ ਦੀ, ਜਿੱਥੇ ਪੰਥ ਬੰਦੀ ਸਿੰਘ ਨੂੰ, ਬੰਦੀ ਸਿੰਘਾਂ ਦੇ ਪਰਿਵਾਰ ਨੂੰ ਚੋਣ ਲੜਾ ਰਿਹਾ, ਚਾਹੇ ਕਿੰਨਾ ਬਿਜੀ ਸ਼ਡਿਊਲ ਹੋਵੇ, ਪਰ ਉਹਨਾਂ ਨੇ ਕੱਲੇ-ਕੱਲੇ ਮੈਂਬਰ ਤੋਂ ਰਾਏ ਜਾਣੀ ਅਤੇ ਉਸ ਤੋਂ ਬਾਅਦ ਸਰਦਾਰ ਹਰਜਿੰਦਰ ਸਿੰਘ ਧਾਮੀ ਸਮੁੱਚੇ ਮੈਂਬਰਾਂ ਦੀ ਅਗਵਾਈ ਦੇ ਵਿੱਚ ਕੱਲ ਉਹਨਾਂ ਨੂੰ ਉਮੀਦਵਾਰ ਐਲਾਨਿਆ। ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਦੱਸ ਦੇਣਾ ਕਿ ਸਿੱਖ ਕੌਮ ਕੋਈ ਵੋਟਾਂ ਵਾਸਤੇ ਵਰਤਣ ਵਾਲੀ ਚੀਜ਼ ਨਹੀਂ ਵੀ ਜਦੋਂ ਵੋਟਾਂ ਆਈਆਂ ਤੁਸੀਂ ਗੱਲ ਕਰ ਲਈ। ਸਿੱਖ ਕੌਮ ਸਮਰੱਥ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਅਤੇ ਹੋਰ ਅਹੁਦੇਦਾਰਾਂ ਦੀ ਚੋਣ ਸੰਬੰਧੀ ਤੇਜਾ ਸਿੰਘ ਸਮੁੰਦਰੀ ਹਾਲ 'ਚ ਜਨਰਲ ਇਜਲਾਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਡੀ ਜਿੱਤ ਹਾਸਲ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੁੱਲ ਪੋਲ ਹੋਈ 136 ਵੋਟਾਂ ਦੇ ਵਿੱਚੋਂ 117 ਵੋਟਾਂ ਹਾਸਲ ਕੀਤੀਆਂ। ਵਿਰੋਧੀ ਧਿਰ ਨੂੰ ਵੱਡੀ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਤੋਂ ਨਵੇਂ ਚੁਣੇ ਗਏ ਅੰਤਰਿਮ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਸਾਡੇ ਨਾਲ ਮੌਜੂਦ ਨੇ। ਭਾਜੀ, ਸਭ ਤੋਂ ਪਹਿਲਾਂ ਤਾਂ ਇਸ ਜਿੱਤ ਨੂੰ ਕਿਸ ਤਰ੍ਹਾਂ ਵੇਖਦੇ ਹੋ? 2023 ਚ 42 ਵੋਟਾਂ ਹਾਸਲ ਕੀਤੀਆਂ ਸੀ ਵਿਰੋਧੀ ਧਿਰ ਨੇ, ਪਿਛਲੇ ਸਾਲ ਉਹ ਘਟ ਕੇ 33 ਰਹਿ ਗਈਆਂ, ਇਸ ਵਾਰੀ ਹੋਰ ਘਟ ਕੇ 18 ਰਹਿ ਗਈਆਂ। ਸਭ ਤੋਂ ਪਹਿਲਾਂ ਜਿਹੜੇ ਇਹ ਅੰਕੜੇ ਹੈ, ਜਿਹੜਾ ਦਿਨ ਬ ਦਿਨ ਵੋਟਾਂ ਵਿਰੋਧੀ ਧਿਰ ਦੀਆਂ ਘਟ ਰਹੀਆਂ, ਇਹ ਕੀ ਬਿਆਨ ਕਰਦੀਆਂ?
ਅਕਸਰ ਅਸੀਂ ਕਹਿੰਦੇ ਹੁੰਦੇ ਹਾਂ ਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਦੀ ਅਗਵਾਈ ਦੇ ਵਿੱਚ ਪੂਰਾ ਸਿੱਖ ਕੌਮ, ਖਾਸ ਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੈਂ ਸਮਝਦਾ ਸਮੁੱਚੇ ਮੈਂਬਰ ਸਾਹਿਬਾਨ ਨੇ ਬਹੁਤ ਅੱਜ ਫੇਰ ਵਿਸ਼ਵਾਸ ਜਤਾਇਆ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਨੂੰ ਜਿਹੜਾ ਪੰਜਵੀਂ ਵਾਰ ਮੈਂ ਸਮਝਦਾ ਪ੍ਰਧਾਨ ਚੁਣਿਆ ਗਿਆ। ਤੁਸੀਂ ਜਿਵੇਂ ਪਹਿਲੀ ਵਾਰ ਵੇਖਿਆ ਕਿ ਜਦੋਂ ਠੀਕ ਹੈ ਕੂੜ ਪ੍ਰਚਾਰ ਜ਼ਿਆਦੇ, ਸਾਰੀਆਂ ਫੋਰਸਾਂ ਤਾਕਤਾਂ ਇਕੱਠੀਆਂ ਹੋ ਕੇ ਸ਼੍ਰੋਮਣੀ ਅਕਾਲੀ ਦਲ ਪ੍ਰਤੀ, ਖਾਸ ਕਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਤੀ ਲੱਗੀਆਂ ਸੀ, ਤਾਂ ਤੁਸੀਂ ਵੇਖਿਆ ਕਿ ਪਹਿਲਾਂ 42 ਵੋਟਾਂ, ਫਿਰ 34 ਵੋਟਾਂ ਤੇ ਫਿਰ 33 ਤੇ ਫਿਰ 17। ਮੇਰਾ ਕਹਿਣ ਦਾ ਭਾਵ ਕਿ ਅੱਜ ਕਲੀਅਰ ਹੋ ਗਿਆ ਕਿ ਇੱਕ ਸੁਚੱਜੀ ਅਤੇ ਯੋਗ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਨੂੰ, ਸਿੱਖਾਂ ਦੀ ਜਥੇਬੰਦੀ ਨੂੰ ਦੇ ਰਹੇ ਹੈ ਅਤੇ ਜੋ ਯੋਗ ਇਨਸਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਨੂੰ ਜਿਨ੍ਹਾਂ ਨੇ ਉਮੀਦਵਾਰ ਬਣਾਇਆ। ਮੈਂ ਸਮਝਦਾ ਆਗੂ ਉਹੀ ਹੁੰਦਾ ਹੈ ਕਿ ਵਰਕਰਾਂ ਨੂੰ, ਮੈਂਬਰਾਂ ਨੂੰ, ਨੁਮਾਇੰਦਿਆਂ ਨੂੰ ਸੇਧ ਦੇਵੇ ਕਿ ਜਦੋਂ ਸਮੁੱਚੀ ਜਥੇਬੰਦੀ, ਸਮੁੱਚੇ ਮੈਂਬਰਾਂ ਨੇ, ਇਕੱਲੇ ਇਕੱਲੇ ਮੈਂਬਰ ਸਾਹਿਬਾਨ ਨੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਰਾਏ ਕੀਤੀ। ਇਹ ਪਹਿਲੀ ਵਾਰ ਹੋਇਆ ਜਦੋਂ ਸਰਕਾਰਾਂ ਬਣਦੀਆਂ, ਚਾਹੇ ਦੇਸ਼ ਦੀ ਬਣੇ ਚਾਹੇ ਸੂਬੇ ਦੀ ਬਣੇ, ਮੈਂ ਕਿਤੇ ਨਹੀਂ ਵੇਖਿਆ ਕਿ ਪਾਰਟੀ ਪ੍ਰਧਾਨ ਕੱਲੇ ਕੱਲੇ ਮੈਂਬਰ ਪਾਰਲੀਮੈਂਟ ਦੀ ਰਾਏ ਲੈਂਦਾ, ਕੱਲੇ ਕੱਲੇ ਵਿਧਾਇਕ ਦੀ ਰਾਏ ਲੈਂਦਾ, ਪਰ ਇੱਕ ਵਾਹਦ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਹਰ ਸਾਲ ਕਿੰਨਾ ਬਿਜੀ ਹੋਵੇ, ਚਾਹੇ ਜਿਮਣੀ ਚੋਣ ਚੱਲ ਰਹੀ ਹੈ ਤਰਨ ਤਾਰਨ ਦੀ, ਜਿੱਥੇ ਪੰਥ ਬੰਦੀ ਸਿੰਘ ਨੂੰ, ਬੰਦੀ ਸਿੰਘਾਂ ਦੇ ਪਰਿਵਾਰ ਨੂੰ ਚੋਣ ਲੜਾ ਰਿਹਾ, ਚਾਹੇ ਕਿੰਨਾ ਬਿਜੀ ਸ਼ਡਿਊਲ ਹੋਵੇ, ਪਰ ਉਹਨਾਂ ਨੇ ਕੱਲੇ ਕੱਲੇ ਮੈਂਬਰ ਤੋਂ ਰਾਏ ਜਾਣੀ ਅਤੇ ਉਸ ਤੋਂ ਬਾਅਦ ਸਰਦਾਰ harjindersinghdhami ਸਮੁੱਚੇ ਮੈਂਬਰਾਂ ਦੀ ਅਗਵਾਈ ਦੇ ਵਿੱਚ ਕੱਲ ਉਹਨਾਂ ਨੂੰ ਉਮੀਦਵਾਰ ਐਲਾਨ।
ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਨੇ ਮੀਟਿੰਗ ਕੀਤੀ। ਪਹਿਲੀ ਗੱਲ ਤਾਂ ਇਹ ਦਾਅਵਾ ਕੀਤਾ ਕਿ 35 ਮੈਂਬਰ ਨੇ ਉਹਨਾਂ ਕੋਲ। ਦੂਜੀ ਗੱਲ, ਉਹ ਉਮੀਦਵਾਰ ਦਾ ਐਲਾਨ ਨਹੀਂ ਕਰ ਪਾਏ, ਉਹ ਕਹਿੰਦੇ ਸਾਡੇ ਮੈਂਬਰ ਆਪੇ ਸਲਾਹ ਕਰਨਗੇ। ਯਾਨੀ ਫਿਰ ਆਹ ਅਗਵਾਈ ਤੇ ਉਹ ਅਗਵਾਈ 'ਚ ਕੀ ਫਰਕ ਹੋਇਆ?
ਮੈਂ ਸਮਝਦਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ ਨਾ, ਇਹ ਬੜਾ ਸਮਰੱਥ ਹੈ। ਸਿੱਖ ਕੌਮ ਦੀ ਇਸੇ ਕਰਕੇ ਇੱਥੇ ਸ਼ਰਧਾ, ਇਸੇ ਕਰਕੇ ਆਸਥਾ। ਜਿਹੜੇ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਝੂਠ ਬੋਲਣ, ਪੰਥ ਨੂੰ, ਕੌਮ ਨੂੰ ਸਰਕਾਰੀ ਫੋਰਸਾਂ, ਸਰਕਾਰੀ ਤਾਕਤਾਂ, ਏਜੰਸੀਆਂ ਦੀ ਸਹਿ ਤੇ ਗੁੰਮਰਾਹ ਕਰਨ ਜਾਣ ਬੁੱਝ ਕੇ, ਪਤਾ ਹੈ ਸਾਹਮਣੇ ਸੱਚ ਕੀ ਹੈ, ਪਰ ਝੂਠ ਪੰਥ ਨੂੰ ਗੁੰਮਰਾਹ ਕਰਦੀ। ਤੇ ਅੱਜ ਉਹਨਾਂ ਦਾ ਹਾਲ ਵੇਖੋ ਤੁਸੀਂ ਕੀ ਹੋ ਰਿਹਾ। ਜੁੰਮਾ ਜੁੰਮਾ ਨਵੇਂ ਨਵੇਂ ਪ੍ਰਧਾਨ ਬਣੇ ਆ ਤੇ ਇੱਕ ਸਾਲ ਵੀ ਨਹੀਂ ਉਹਨਾਂ ਦੀ ਅਗਵਾਈ 'ਚ ਇਕੱਠੇ ਰਹੇ। ਤੁਸੀਂ ਵੇਖਿਆ ਹੀ ਹੈ ਕਿ ਕੱਲ ਆਏ ਸੀ ਕਿਤੇ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ 5 ਮੈਂਬਰ ਵੀ ਨਹੀਂ ਆਏ ਤੇ ਅੱਜ ਵੋਟ ਚਾਹੇ 17 ਪਾ ਗਏ, ਪਰ ਕਹਿੰਦੇ ਅਸੀਂ ਉਹਨੂੰ ਨਹੀਂ ਅਗਵਾਈ ਜੋ ਆਗੂ ਮੰਨਦੇ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਦੀ ਪਦਵੀ ਦੀ ਦੁਰਵਰਤੋਂ ਕਰਕੇ ਕੌਮ ਨਾਲ, ਪੰਥ ਨਾਲ ਗਦਾਰੀ, ਧੋਖਾ ਕਰ ਰਿਹਾ। ਪਰ ਅੱਜ ਠੀਕ ਹੈ 17 ਮੈਂਬਰ ਨੇ ਵੋਟ ਪਾਈ ਹੈ ਤੇ ਮੈਂ ਸਮਝਦਾ ਇਹ ਲੋਕਾਂ ਨੂੰ ਤਾਂ ਨਕਾਰਤਾ, ਆਪਦੀ ਪਾਰਟੀ ਨਹੀਂ ਇਹਨਾਂ ਨੂੰ ਆਪਣੇ ਆਗੂ ਮੰਨਦੀ ਆਪਦੀ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੁਸੀਂ ਵੇਖਿਆ ਕਿ ਚਾਹੇ ਜਿੱਦੇ ਪ੍ਰਧਾਨਗੀ ਦੀ ਚੋਣ ਹੋਵੇ, ਉਸ ਤੋਂ ਬਾਅਦ ਸਮੁੱਚੇ ਚਾਹੇ ਜਥੇਬੰਦਕ ਢਾਂਚੇ ਦਾ ਐਲਾਨ ਹੋਵੇ, ਚਾਹੇ ਕੋਈ ਉਮੀਦਵਾਰ ਹੋਵੇ, ਕੋਈ ਕਿੰਤੂ ਨਹੀਂ। ਇਹ ਪਹਿਲੀ ਵਾਰ ਹੋਇਆ ਕਿ ਪਾਰਟੀ ਪ੍ਰਧਾਨ ਨੇ, ਇਹ ਤਰਾਸਦੀ ਹੈ ਕਿ ਆਪਦੀ ਪਾਰਟੀ ਦੇ ਮੈਂਬਰਾਂ ਨੂੰ ਇਹ ਛੱਡਤਾ ਕਿ ਆਪਸ ਵਿੱਚ ਗੁੱਥਮ ਗੁੱਥੀ ਹੋ ਲਓ ਤੁਸੀਂ, ਜਿਹੜਾ ਮਰਜ਼ੀ ਬਣ ਜਾਓ। ਇਹ ਕਿਤੇ ਨਹੀਂ ਹੋਇਆ ਦੁਨੀਆ ਦੇ ਇਤਿਹਾਸ ਦੇ ਵਿੱਚ ਵੀ ਕਿਸੇ ਪਾਰਟੀ ਨੇ ਆਪਦੇ ਮੈਂਬਰਾਂ ਨੂੰ ਇਹ ਛੱਡਤਾ ਹੋਵੇ। ਕਹਿਣ ਦਾ ਭਾਵ ਪੂਰੇ ਮੈਂਬਰ 17 ਵੀ ਨਹੀਂ ਕੱਲ ਇੱਥੇ ਆਏ, ਜਿਹੜੇ ਅੱਜ 17 ਨੇ ਵੋਟ ਪਾਈ ਹੈ ਉਹ ਵੀ ਕੱਲ ਨਹੀਂ ਗਏ। ਸੋ ਇਸ ਕਰਕੇ ਨਹੀਂ ਕੋਈ ਅਗਵਾਈ ਕਬੂਲਦਾ। ਲੋਕਾਂ ਨੂੰ ਪਤਾ ਹੈ ਕਿ ਸੱਚ ਇਹੀ ਹੈ ਕਿ ਪੰਥ ਤੇ ਕੌਮ ਦੀ ਅਗਵਾਈ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ, ਜੋ 105 ਸਾਲ ਪੁਰਾਣੀ ਜਥੇਬੰਦੀ ਹੈ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਚਾਹੇ ਜਦੋਂ ਸਰਕਾਰ ਸੀ ਡਿਵੈਲਪਮੈਂਟ ਦੇ ਰੂਪ ਦੇ ਵਿੱਚ ਕਿ ਚਾਹੇ ਵਿਰਾਸਤੀ ਮਾਰਗ, ਵਿਰਾਸਤੇ ਖਾਲਸਾ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਚਾਹੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਰੋਕਣੀ, ਚਾਹੇ ਭਾਈ ਦਵਿੰਦਰਪਾਲ ਭੁੱਲਰ ਨੂੰ, ਭਾਈ ਖੇੜੇ ਹੋਰਾਂ ਨੂੰ, ਸਾਰਿਆਂ ਨੂੰ ਪਰੋਲ ਦੇਣੀਆਂ ਅਤੇ ਡਿਵੈਲਪਮੈਂਟ ਵਿਕਾਸ। ਪਰ ਜਦੋਂ ਤਿਆਗ ਦੀ ਗੱਲ ਆਈ, ਮਿਨਿਸਟਰੀਆਂ ਛੱਡੀਆਂ, ਤੇ ਪਰ ਜਦੋਂ ਗੁਰੂ ਨੂੰ ਮੰਨਣ ਦੀ ਗੱਲ ਆਈ ਤਾਂ ਤੁਸੀਂ 2 ਤਰੀਕ ਨੂੰ ਵੇਖਿਆ ਕਿ ਜਿਹੜਾ ਪ੍ਰਧਾਨ, ਜਿਹੜਾ ਆਗੂ, ਦਿੱਲੀ ਤਖਤ ਨੇ ਜ਼ੋਰ ਲਾ ਲਿਆ, ਸੂਬਾ ਸਰਕਾਰਾਂ ਨੇ ਜ਼ੋਰ ਲਾ ਲਿਆ, ਪਰ ਸਿੱਖ ਨੇ ਇੰਨੀ ਮੰਨੀ ਤੇ ਜਦੋਂ ਆਪਦੇ ਗੁਰੂ ਦੇ ਤਖਤ ਦੀ ਆਈ ਤੇ ਨੀਵੀਂ ਪਾ ਕੇ ਖੜ ਗਿਆ। ਤੇ ਇਸ ਕਰਕੇ ਮੈਂ ਸਮਝਦਾ ਹਰ ਇੱਕ ਪੱਖ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਸਮਝਦਾ ਯੋਗ। ਤੁਸੀਂ ਵੇਖਿਆ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਕਿਸ ਤਰ੍ਹਾਂ ਗਲੀ ਗਲੀ, ਪਿੰਡ ਪਿੰਡ ਜਾ ਕੇ ਪ੍ਰਚਾਰ ਕਰ ਰਹੇ ਹੈ। ਇਹੀ ਹੁੰਦਾ ਕਿ ਪਾਰਟੀ ਨੇ, ਸਮੁੱਚੇ ਐਗਜ਼ੈਕਟਿਵ ਨੇ ਯੋਗ ਚੁਣਿਆ। ਇਸੇ ਤਰ੍ਹਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਕਿਧਰੇ ਨਿਸ਼ਚੈ ਅਕੈਡਮੀ, IAS IPS ਸਾਡੇ ਬੱਚੇ ਕਰ ਰਹੇ ਨੇ, ਤੇ ਕਿਧਰੇ ਤੁਸੀਂ ਵੇਖਿਆ ਜੁਡੀਸ਼ਰੀ ਲਾ ਅਕੈਡਮੀ ਪਟਿਆਲੇ ਦੇ ਵਿੱਚ, ਕਿਧਰੇ ਗੁਰਦੁਆਰਾ ਮੈਨੇਜਮੈਂਟ, ਕਿਧਰੇ ਧੋਪੜੀ ਸਾਹਿਬ ਤੋਂ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਜੋ ਨਗਰ ਕੀਰਤਨ ਤੁਰਿਆ। ਮੈਂ ਸਮਝਦਾ ਵੱਡੀ ਗੱਲ ਜਿੱਥੇ ਦੋ ਪਰਿਵਾਰ, ਇਹ ਯੋਗ ਆਗੂ ਦੀ ਨਿਸ਼ਾਨੀ ਹੁੰਦੀ ਹੈ। ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਸਮੁੱਚੀ ਬਹੀਰ ਲੈ ਕੇ, ਦਲ ਪੰਥ ਲੈ ਕੇ ਕੌਮ ਦਾ ਅਸਾਮ ਦੀ ਧਰਤੀ ਧੋਪੜੀ ਸਾਹਿਬ ਪਹੁੰਚੇ, ਜਿੱਥੇ ਦੋ ਪਰਿਵਾਰ ਨੇ। ਉੱਥੋਂ ਨਗਰ ਕੀਰਤਨ ਤੁਰਿਆ ਤੇ ਕਾਫਲਾ ਬਾਂਦਾ ਬਾਂਦਾ ਕਿੱਡਾ ਵੱਡਾ, ਹਰ ਇੱਕ ਸੂਬੇ ਦੇ ਵਿੱਚ ਹਰ ਇੱਕ ਸੰਗਤ ਨੇ, ਚਾਹੇ ਹਿੰਦੂ ਭਰਾ, ਮੁਸਲਮਾਨ ਭਰਾ, ਈਸਾਈ ਭਰਾ, ਹਰ ਇੱਕ ਨੇ ਸਵਾਗਤ ਕੀਤਾ। ਇਹ ਪਤਾ ਲੱਗਿਆ ਕਿ ਕੌਮ ਦੀ ਵੱਡੀ ਸੰਸਥਾ, ਕੌਮ ਦੀ ਨੁਮਾਇੰਦਾ ਸੰਸਥਾ ਸ਼ਤਾਬਦੀ ਮਨਾ ਰਹੀ ਹੈ। ਸਾਰੇ ਸੂਬਿਆਂ ਦੇ ਨਾਲ ਤਾਲਮੇਲ ਹੋਇਆ, ਸੰਗਤਾਂ ਨਾਲ ਪਿਆਰ ਬਣਿਆ। ਇਹੀ ਆਗੂ ਦੀ ਯੋਗਤਾ ਹੁੰਦੀ ਹੈ। ਤਾਂਹੀਓ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਨੂੰ ਮੈਂ ਸਮਝਦਾ ਚੁਣਿਆ ਤੇ ਦੂਜੇ ਲੋਕ ਜੋ ਕੌਮ ਪ੍ਰਤੀ, ਪੰਥ ਪ੍ਰਤੀ ਸਾਜ਼ਿਸ਼ਾਂ ਕਰ ਰਹੇ ਸੀ, ਉਹਨਾਂ ਨੂੰ ਨਕਾਰ ਰਹੇ ਆ।
ਇੱਕ ਵੱਡਾ ਬਿਆਨ ਸੀ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪਟਨਾ ਵਿਖੇ ਇੱਕ ਰੈਲੀ ਦੌਰਾਨ। ਉਹਨਾਂ ਨੇ ਵੀ ਮੰਨਿਆ ਕਿ ਜੈਨੋਸਾਈਡ ਸੀ ਨਵੰਬਰ 1984 ਜੋ ਦਿੱਲੀ 'ਚ ਹੋਇਆ, ਹੋਰਨਾਂ ਸ਼ਹਿਰਾਂ 'ਚ, ਦੇਸ਼ ਦੇ ਹੋਰਨਾਂ ਹਿੱਸਿਆਂ 'ਚ ਹੋਇਆ, ਉਹ ਸਿੱਖ ਨਸਲ ਕੁਸ਼ੀ ਹੀ ਸੀ। ਪਰ ਕੀ ਲੱਗਦਾ ਹੈ, ਇਨਸਾਫ ਦਿਵਾਉਣ 'ਚ ਕਿੰਨਾ ਕੁ ਰੋਲ ਹੈ?
ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਦੱਸ ਦੇਣਾ ਕਿ ਸਿੱਖ ਕੌਮ ਕੋਈ ਵੋਟਾਂ ਵਾਸਤੇ ਵਰਤਣ ਵਾਲੀ ਚੀਜ਼ ਨਹੀਂ ਵੀ ਜਦੋਂ ਵੋਟਾਂ ਆਈਆਂ ਤੁਸੀਂ ਗੱਲ ਕਰ ਲਈ। ਸਿੱਖ ਕੌਮ ਸਮਰੱਥ ਹੈ, ਪਰ ਜੇ ਵਾਕਈ ਤੁਹਾਡੀ ਨੀਅਤ ਸੱਚੀ ਹੈ, ਤੁਹਾਨੂੰ ਪਤਾ ਹੈ ਕਿ ਨਵੰਬਰ 84 ਦੇ ਵਿੱਚ ਨਸਲਕੁਸ਼ੀ ਹੋਈ ਸੀ, ਕੀਤੀ ਕਿਹਨੇ? ਰਾਜੀਵ ਗਾਂਧੀ ਨੇ, ਜਿਹਨੇ ਕਿਹਾ ਸੀ ਕਿ ਜਦੋਂ ਵੱਡਾ ਦਰਖਤ ਹਿਲਦਾ ਧਰਤੀ ਹਿਲਦੀ ਹੈ। ਫਿਰ ਪ੍ਰਧਾਨ ਮੰਤਰੀ ਸਾਹਿਬ, ਤੁਹਾਨੂੰ 11-12 ਸਾਲ ਹੋ ਗਏ, ਜੇ ਤੁਹਾਨੂੰ ਇਹੀ ਲੱਗਦਾ ਹੈ ਤਾਂ ਗਾਂਧੀ ਪਰਿਵਾਰ ਦੇ ਨਾਂ ਤੇ ਜਗ੍ਹਾ ਜਗ੍ਹਾ ਤੇ ਕਿਤੇ ਲਿਖਿਆ ਏਅਰਪੋਰਟ ਦਾ ਨਾਂ, ਕਿਤੇ ਯੂਨੀਵਰਸਿਟੀ ਦਾ ਨਾਂ, ਕਿਤੇ ਹਸਪਤਾਲ ਦਾ ਨਾਂ, ਕਿਤੇ ਕਾਲਜ ਦਾ ਨਾਂ, ਜੇ ਉਹ ਕਾਤਲ ਲੋਕ ਨੇ, ਅਸੀਂ ਕਹਿ ਰਹੇ ਹਾਂ, ਸਿੱਖ ਕੌਮ ਕਹਿ ਰਹੀ ਹੈ, ਜੇ ਤੁਹਾਨੂੰ ਅਹਿਸਾਸ ਹੈ, ਇਹ ਸਭ ਦੀ ਬਿਆਨਬਾਜ਼ੀ ਤਾਂ ਉਹ ਲੋਕ ਕਰਦੇ ਆ ਜੋ ਆਪੋਜੀਸ਼ਨ ਹੁੰਦੇ ਆ। ਤੁਹਾਡੇ ਹੱਥ 'ਚ ਕਲਮ ਹੈ, ਤੁਹਾਡੇ ਹੱਥ 'ਚ ਪਾਵਰ ਹੈ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤਾਂ ਤੁਸੀਂ ਕੈਬਨਿਟ ਦੇ ਵਿੱਚ ਲੈ ਕੇ ਆਓ ਨੋਟੀਫਿਕੇਸ਼ਨ, ਕਰੋ ਰੱਦ। ਮੈਂ ਸਮਝਦਾ ਜਿੰਨੇ ਵੀ ਗਾਂਧੀ ਪਰਿਵਾਰ ਦੇ ਨਾਂ ਤੇ ਬਣੀਆਂ ਹੋਈਆਂ ਨੇ ਸਾਰੀਆਂ, ਤੇ ਨਾਲ ਦੋਸ਼ੀਆਂ ਨੂੰ ਸਜ਼ਾ ਦਿਓ ਤੇ ਪਾਰਲੀਮੈਂਟ ਦੇ ਵਿੱਚ ਰੈਜੂਲੇਸ਼ਨ ਲੈ ਕੇ ਆਓ, ਤੇ ਨਾਲ ਜਿੰਨੇ ਬੰਦੀ ਸਿੰਘ ਨੇ, ਬੰਦੀ ਸਿੰਘ ਕੌਣ ਨੇ? ਜਦੋਂ ਪ੍ਰਧਾਨ ਮੰਤਰੀ ਮੰਨ ਰਹੇ ਹੈ ਕਿ ਸਿੱਖ ਕੌਮ ਦੀ ਨਸਲਕੁਸ਼ੀ ਹੋਈ ਹੈ, ਜੈਨੋਸਾਈਡ ਹੋਈ ਹੈ, ਧੱਕਾ ਹੋਇਆ, ਸਾਡੀਆਂ ਬੀਬੀਆਂ ਨੂੰ, ਸਾਡੇ ਬੱਚਿਆਂ ਨੂੰ ਗਲਾਂ 'ਚ ਟਾਇਰ ਟਾਇਰ ਪਾ ਪਾ ਕੇ ਸਾੜਿਆ ਗਿਆ, ਵੋਟਰ ਸੂਚੀ ਵੇਖ ਕੇ, ਘਰਾਂ ਦੀ ਸ਼ਨਾਖਤ ਵੇਖ ਕੇ ਕੀਤੀ ਗਈ ਹੈ, ਤੇ ਫਿਰ ਇਹ ਲੋਕ ਕੌਣ ਸੀ ਜੋ ਸਾਡੇ ਬੰਦੀ ਸਿੰਘ ਨੇ ਜਿਨ੍ਹਾਂ ਨੇ ਨਹੀਂ ਜਰਿਆ? ਜਦੋਂ ਮੈਂ ਸਮਝਦਾ ਅਪੀਲ ਦਲੀਲ ਸਭ ਖਤਮ ਹੋ ਜੇ, ਫਿਰ ਕਾਨੂੰਨ ਹੱਥ ਚ ਲੈਣ ਲਈ ਮਜਬੂਰ ਹੋ ਜਾਂਦੇ ਆ। ਪਰ ਹਾਂ, ਜੇ ਸਾਡੇ ਯੋਧਿਆਂ ਨੇ, ਸਾਡੇ ਸਿੰਘਾਂ ਨੇ ਕਾਨੂੰਨ ਹੱਥ 'ਚ ਲੈਤਾ ਤਾਂ ਉਹ ਕਹਿੰਦੇ ਹਾਂ, ਅਸੀਂ ਹੱਸ ਕੇ ਹੱਸ ਕੇ ਜੋ ਦੇਸ਼ ਦਾ ਸੰਵਿਧਾਨ ਕਾਨੂੰਨ ਮੁਤਾਬਕ ਸਜ਼ਾ ਭੁਗਤਣ ਲਈ ਤਿਆਰ ਆ ਤੇ ਭੁਗਤੀਆਂ। ਕਿਤੇ ਇਹ ਨਹੀਂ ਵੇਖਿਆ ਕਿ ਜਦੋਂ ਕੋਈ ਚਾਹੇ ਇੰਦਰਾ ਗਾਂਧੀ ਦੀ ਗੱਲ ਕਰ ਲਓ, ਚਾਹੇ ਬੈਦਿਆ ਦੀ ਗੱਲ ਕਰ ਲਓ, ਚਾਹੇ ਸਤਵੰਤ ਬੇਅੰਤ ਦੀ ਗੱਲ ਕਰ ਲਓ, ਚਾਹੇ ਸੁੱਖੇ ਜਿੰਦੇ ਦੀ ਗੱਲ ਕਰ ਲਓ, ਚਾਹੇ ਭਾਈ ਕੇਹਰ ਸਿੰਘ ਦੀ ਗੱਲ ਕਰ ਲਓ, ਹੱਸ ਕੇ ਫਾਂਸੀ ਦੇ ਰੱਸੇ ਇਸੇ ਕਰਕੇ ਚੁੰਮੇ ਆ ਨਾ ਕਿ ਤੁਸੀਂ ਜ਼ਿਆਦਤੀ ਕੀਤੀ, ਅਸੀਂ ਆਪਦੀ ਕੌਮ ਦਾ ਬਦਲਾ ਲੈ ਲਿਆ ਤੇ ਆਓ ਕਾਨੂੰਨ ਮੁਤਾਬਕ ਸਾਨੂੰ ਸਜ਼ਾਵਾਂ ਦਿਓ, ਚਾਹੇ ਫਾਹੇ ਲਾਓ। ਇਹ ਸਿੱਖ ਕੌਮ ਦੀ ਹਿਸਟਰੀ ਹੈ। ਤੇ ਫਿਰ ਪ੍ਰਧਾਨ ਮੰਤਰੀ ਸਾਹਿਬ, ਛੱਡੋ ਸਾਰੀ ਬੰਦੀ ਸਿੰਘਾਂ ਨੂੰ। ਤੁਸੀਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਜੋ ਕੈਬਨਿਟ ਦੇ ਵਿੱਚ ਹਰ ਵਾਰ ਹਰ ਇੱਕ ਮਹੀਨੇ ਜ਼ੋਰ ਪਾ ਪਾ ਕੇ ਬੰਦੀ ਸਿੰਘਾਂ ਵਾਸਤੇ ਨੋਟੀਫਿਕੇਸ਼ਨ ਕਰਵਾਇਆ ਸੀ, ਤੁਸੀਂ ਕੈਬਨਿਟ ਮੰਤਰੀ ਨਾਲ ਕੱਲੀ ਬੀਬਾ ਹਰਸਿਮਰਤ ਕੌਰ ਸਿੱਖ ਬੀਬੀ ਨਾਲ ਹੀ ਨਹੀਂ ਕੈਬਨਿਟ 'ਚ ਵਾਅਦਾ ਕੀਤਾ ਸੀ, ਪੂਰੀ ਕੌਮ ਨਾਲ ਵਾਅਦਾ ਕੀਤਾ ਸੀ, ਪੂਰੇ ਦੇਸ਼ ਨਾਲ ਵਾਅਦਾ ਕੀਤਾ ਸੀ। ਨੋਟਿਸ ਕੇ ਬੰਦੀ ਸਿੰਘਾਂ ਨੂੰ ਛੱਡਾਂਗੇ। ਖੁੰਡ ਤੇ ਬੈਠਾ ਕੋਈ ਆਮ ਇਨਸਾਨ ਵੀ ਗੱਲ ਕਰ ਲੇ, ਉਹ ਵੀ ਆਪਣੀ ਗੱਲ ਤੋਂ ਨਹੀਂ ਮੁੱਕਰਦਾ, ਪਰ ਪ੍ਰਧਾਨ ਮੰਤਰੀ ਸਾਹਿਬ ਤੁਸੀਂ ਮੁੱਕਰ ਰਹੇ ਹੋ। ਕਰੋ, ਅੱਜ ਹੀ ਦੇਰ ਆਏ ਦਰੁਸਤ ਆਏ। ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਤਾਬਦੀ ਆ ਰਹੀ ਹੈ, ਜੋ ਹਿੰਦ ਦੀ ਚਾਦਰ ਮੰਨੇ ਜਾਂਦੇ ਹੈ, ਜਦੋਂ ਹਿੰਦੂ ਧਰਮ ਦੀ ਰਾਖੀ ਵਾਸਤੇ ਜਿਨ੍ਹਾਂ ਨੇ ਆਪਣਾ ਬਲੀਦਾਨ ਕੁਰਬਾਨ ਕਰਤਾ, ਤੇ ਆਓ ਉਹਨਾਂ ਦੀ ਯਾਦ ਦੇ ਵਿੱਚ ਹੀ ਤੁਸੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਦਿਓ, ਨਾਲੇ ਕ੍ਰੈਡਿਟ ਲਓ ਵੀ ਭਾਈ ਬੀਜੇਪੀ ਪਾਰਟੀ ਨੇ ਜਿਵੇਂ ਪਹਿਲਾਂ ਸੀ ਗੱਲਾਂ। ਪਰ ਇਕੱਲਾ ਇਹ ਨਹੀਂ ਵੀ ਰੈਲੀਆਂ ਦੇ ਵਿੱਚ, ਵੋਟਾਂ ਦੇ ਵਿੱਚ ਅਸੀਂ ਇਕੱਲੀ ਸਿੰਪਥੀ ਲੈ ਲਵਾਂਗੇ। ਸਿੱਖ ਕੌਮ ਜਾਗਰੂਕ ਹੈ, ਖਾਲਸਾ ਪੰਥ ਜਾਗਰੂਕ ਹੈ, ਇਹ ਤੁਹਾਨੂੰ ਇਨਸਾਫ ਦੇਣਾ ਪਊ। ਨਹੀਂ, ਮੈਂ ਸਮਝਦਾ ਇਕੱਲੀ ਕਾਂਗਰਸ ਪਾਰਟੀ ਨਹੀਂ, ਇਹ ਦੇਸ਼ ਦੇ ਮੱਥੇ ਤੇ ਕਲੰਕ ਹੈ ਕਿ ਦੇਸ਼ ਦੀ ਰਾਜਧਾਨੀ ਦੇ ਵਿੱਚ ਇੱਕ ਵਿਧਵਾ ਕਲੋਨੀ ਬਣੀ ਹੋਵੇ, ਦੁਨੀਆ ਦੇ ਵਿੱਚ ਕਿਤੇ ਨਹੀਂ ਹੈਗਾ। ਪਰ ਜੇ ਜਿੱਥੇ ਸੁਪਰੀਮ ਕੋਰਟ ਹੈ, ਜਿੱਥੇ ਰਾਸ਼ਟਰਪਤੀ ਹੈ, ਜਿੱਥੇ ਫੌਜ ਮੁਖੀ ਹੈ, ਜਿੱਥੇ ਪ੍ਰਧਾਨ ਮੰਤਰੀ ਹੈ, ਜਿੱਥੇ ਸਾਰੇ ਮੇਨ ਅਹੁਦੇਦਾਰ ਰਹਿੰਦੇ ਆ, ਜਦੋਂ ਉੱਥੇ ਸਿੱਖਾਂ ਦੇ ਕਤਲੋਗਾਰਤ ਹੋਈ ਤੇ ਅੱਜ ਉਹ ਜਿਹੜੀ ਵਿਧਵਾ ਕਲੋਨੀ ਬਣੀ ਹੋਈ ਹੈ ਨਾ, ਇਹ ਦੇਸ਼ ਦੇ ਮੱਥੇ ਤੇ ਕਲੰਕ ਹੈ। ਇਹ ਕਲੰਕ ਫੇਰ ਹੀ ਧੋ ਸਕਦੇ ਹੋ ਪ੍ਰਧਾਨ ਮੰਤਰੀ ਸਾਹਿਬ। ਗਾਂਧੀ ਪਰਿਵਾਰ ਦੇ ਨਾਂ ਤੇ ਬਣੀਆਂ ਸਾਰੀਆਂ ਯਾਦਗਾਰਾਂ ਦਾ ਨਾਮ ਮਟਿਓ, ਬਦਲੋ ਅਤੇ ਨਾਲ ਸਾਡੇ ਜੋ ਕਾਤਲ ਨੇ ਉਹਨਾਂ ਨੂੰ ਸਜ਼ਾ ਦੇ ਕੇ ਕਟਹਿਰੇ 'ਚ ਖੜਾ ਕਰਕੇ ਸਿੱਖ ਕੌਮ ਨੂੰ ਇਨਸਾਫ ਦਿਓ।
ਇਹ ਨੇ ਨਵ ਨਿਯੁਕਤ ਅੰਤਰਿਮ ਕਮੇਟੀ ਮੈਂਬਰ Gurpreetsinghjhabbar, ਜਿਨ੍ਹਾਂ ਨੇ ਜਿੱਥੇ ਅੱਜ ਦੀ ਜਿੱਤ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵੱਡੀ ਜਿੱਤ ਦੱਸਿਆ, ਅਕਾਲੀ ਦਲ ਦਾ ਹੋਰ ਮਜ਼ਬੂਤ ਹੋਣ ਦਾ ਦਾਅਵਾ ਕੀਤਾ ਹੈ, ਉੱਥੇ ਹੀ ਸਿੱਖ ਕੌਮ ਦੇ ਸਭ ਤੋਂ ਸੰਜੀਦਾ ਅਤੇ ਭਖਦੇ ਮਸਲਿਆਂ ਨੂੰ ਲੈ ਕੇ ਪ੍ਰਧਾਨ ਮੰਤਰੀ ਨੂੰ ਤੁਰੰਤ ਧਿਆਨ ਦੇਣ ਦੀ ਮੰਗ ਕੀਤੀ ਹੈ। ਉਹਨਾਂ ਨੇ ਦਾਅਵਾ ਕੀਤਾ, ਮੰਗ ਕੀਤੀ ਹੈ ਕਿ ਜਿੱਥੇ ਪਟਨਾ ਦੀ ਰੈਲੀ ਦੌਰਾਨ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਸਿੱਖ ਨਸਲਕੁਸ਼ੀ ਦੀ ਗੱਲ ਕਰਦੇ ਹੈ, ਪਰ ਜੇਕਰ ਉਹ ਸੰਜੀਦਾ ਨੇ ਤੇ ਜੇਕਰ ਸਿਰਫ ਵੋਟਾਂ ਦੀ ਰਾਜਨੀਤੀ ਨਹੀਂ ਕਰ ਰਹੇ ਤਾਂ ਤੁਰੰਤ ਰਾਜੀਵ ਗਾਂਧੀ ਦੇ ਨਾਂ ਤੇ ਬਣੇ ਸਾਰੇ ਏਅਰਪੋਰਟ, ਯੂਨੀਵਰਸਿਟੀਆਂ ਦੇ ਨਾਮ ਜਿਹੜੇ ਨੋਟੀਫਿਕੇਸ਼ਨ ਹੈ ਉਹ ਰੱਦ ਕੀਤੇ ਜਾਣ, ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.